ਸਰਦਾਰ ਜੀ।
ਕੀ ਗੱਲ?
ਇਹ ਲਓ, ਤੁਹਾਨੂੰ ਮੈਂ ਮਤਲਬ ਤਾਂ ਕਿੰਨਾ ਮੈਂ ਘੱਟ ਤੁਹਾਨੂੰ ਕਿਹਾ ਵੀ ਸੁਪਨਾ ਇੱਕ ਬੜਾ ਤਗੜਾ, ਮੇਰਾ ਸੁਪਨਾ ਪੂਰਾ ਕਰ ਦੋਗੇ? ਮੈਂ ਵੱਲੋਂ ਕਦੀ ਤੁਹਾਨੂੰ ਕਿਹਾ ਸੁਪਨਾ ਵਾ ਪੂਰਾ ਕਰਨਾ ਪੈਣਾ ਤੁਹਾਨੂੰ।
ਠੀਕ।
ਕਰ ਦੋਗੇ ਪੂਰਾ?
ਅੱਗੇ ਤੋਂ ਕਿੰਨੇ ਕੁ ਕੀਤੇ?
ਹਾਂ?
ਅੱਗੇ ਕਿੰਨੇ ਕੁ ਹੋਏ ਸੁਪਨੇ ਤੇਰੇ?
ਓਏ, ਉਹ ਤੇ ਮੈਨੂੰ ਪਤਾ ਵਾ ਅੱਗੇ ਨਹੀਂ ਸੁਪਨੇ ਪੂਰੇ ਕੀਤੇ ਤੁਸੀਂ। ਉਹ ਤੇ ਮੈਨੂੰ ਇਹ ਤੇ ਨਹੀਂ ਗੱਲ, ਇਹ ਤੇ ਮੈਨੂੰ ਮਾਣ ਮੈਨੂੰ ਤੁਹਾਡੇ ਤੇ ਪੂਰਾ। ਤੇ ਆਹ ਸੁਪਨਾ ਨਹੀਂ ਪੂਰਾ ਕਰਨਾ ਪੈਣਾ, ਜ਼ਰੂਰੀ ਆ।
ਕਾਹਦਾ?
ਸਰਦਾਰਾ, ਉਹ ਘੋੜਾ ਖਲੋਤਾ ਤੇ ਮੈਨੂੰ ਨਾ ਉਹਦੇ ਨਾਲ ਦਾ ਘੋੜਾ ਲੈ ਦੇ, ਵੇਖੀਂ ਕਿੰਨਾ ਮਜ਼ਾ ਆਉਂਦਾ। ਤੇਲ, ਨਾਲੇ ਇੱਕ ਤੇਲ ਮਹਿੰਗਾ ਹੋ ਗਿਆ।
ਹਰਾਮੀ।
ਇੱਕ ਮੈਂ ਜਦੋਂ ਘੋੜੇ ਤੇ ਉੜਿਆ ਆਇਆ ਕਰਨਾ, ਸਾਈਡ ਵਾਲਾ ਪਰਲਾ ਛੱਡ ਕੇ ਪਰਲਾ, ਤੇ ਲੋਕਾਂ ਕਹਿਣਾ ਜਿਉਣਾ ਮੋੜ ਤੁਰਿਆ ਆਉਂਦਾ, ਇਹ ਕਿੰਨਾ ਮਜ਼ਾ ਆਉਂਦਾ।
ਜਿੰਨੇ ਪੰਜਾਬ ਦੇ ਮੁੰਡੇ ਆ ਨਾ, ਇਹ ਮੱਝਾਂ ਦੇ ਰੱਖਣੋਂ ਉਂਝ ਹਟ ਗਏ, ਕਿਸੇ ਦਾ।
ਹਾਂ। ਉਹ ਨਹੀਂ ਨਹੀਂ, ਤੁਸੀਂ ਮੱਝਾਂ ਛੱਡੋ, ਤੁਸੀਂ ਘੋੜਾ ਛੱਡੋ, ਘੋੜੇ ਦੀ ਗੱਲ ਕਰੀਏ ਆਪਾਂ, ਮੱਝਾਂ ਦੀ ਕੋਈ ਨਹੀਂ ਆ।
ਆਹ ਤੇ ਘੋੜਾ ਤੂੰ ਕਿੱਥੋਂ ਪੱਠੇ ਪਾ ਲੇਗਾ?
ਉਹ ਮੈਂ ਪਾ ਲੂੰ, ਤੁਸੀਂ ਘੋੜਾ ਲਿਆ ਕੇ ਦਿਓ ਰੁਪਈਆ।
ਜੀਣਾ ਮੋੜ ਬਣ ਨੂੰ।
ਰੁਪਈਆ 1.5 ਲੱਖ ਲੱਗਣਾ, ਘੋੜਾ ਲੈ ਦਿਓ।
ਹੈਂ? ਨਾ, ਕਦੀ ਬੁਲਟ ਲੈ ਲਓ, ਕਦੀ ਘੋੜੇ ਲੈ ਲਓ।
ਤੇ ਬੁਲਟ ਤੇ ਲੈ ਤਾ ਸੀ ਨਾ। ਆਹ, ਘੋੜਾ ਵਾ ਇਹ।
ਬੁਲਟ ਲੈ ਤਾ ਸੀ, ਵੇਚਿਆ ਕਿਉਂ?
ਉਹ ਕਿਹੜਾ ਬੁਲਟ ਲੈ?
ਕੇ ਦਿੱਤਾ?
ਹਾਂ, ਜਿਹੜਾ ਲੈ ਕੇ ਦਿੱਤਾ ਸੀ ਉਹ ਜਿਹੜਾ
ਵੇਚਿਆ ਕਿਉਂ ਸੀ? ਕੀ ਗੱਲ? ਕਿਹੜੀ ਬਿਮਾਰੀ ਨਾਲ ਵੇਚਿਆ?
ਪੁੱਠੇ ਗੇਅਰਾਂ ਵਾਲਾ ਸੀ ਨਾ ਜਿਹੜਾ ਉਹ।
ਆਹੋ, ਕਿਉਂ ਵੇਚਿਆ?
ਹਾਂ, ਜਿਹਦੇ ਅੱਠ ਗੇਅਰ ਸੀ।
ਸਮਝ ਰਹੇ ਹੋ?
ਕਿਉਂ ਵੇਚਿਆ?
ਨਹੀਂ ਨਹੀਂ, ਮੈਨੂੰ ਚਲੋ ਉਹ ਗਲਤੀ ਹੋ ਗਈ ਨਾ ਵੇਚਿਆ। ਆਹ ਘੋੜਾ ਲੈ ਗਿਆ।
ਇੰਜ ਕਰ, ਘੋੜਾ ਨਹੀਂ ਤੇਰੇ ਕੋਲ ਛੇਤੀ ਲਿਆ ਨਾ।
ਹਾਂ।
ਬਾਬੇ ਦਾ ਰਲ ਜਾ।
ਬੱਲੇ ਤੁਹਾਡੇ, ਠੀਕ ਠੀਕ ਠੀਕ।
ਉਹ ਬਾਬੇ ਦੇ ਦੋ ਦੋ
ਬਸ ਠੀਕ, ਗੱਲ ਨਾ ਹੋ ਗਈ। ਚਲੋ ਕੋਈ ਨਹੀਂ।
ਬਾਬੇ ਇੱਕ ਨਹੀਂ, ਦੋ ਦੋ ਇੱਥੇ ਆਪਣੇ ਇੱਥੇ ਆਏ ਆ ਵਾੜੇ।
ਹਾਂ।
ਉਹ ਤੇ ਆਪਣੇ ਦੋ ਦੋ ਘੋੜੇ ਦੇਣ ਡਏ ਬਾਬੇ, ਤੂੰ ਇੱਕ ਲੰਮਾ ਲੱਭਣ ਡਿਆ।
ਤੁਸੀਂ, ਮੈਂ ਘਰ ਵਾਲਾ ਘੋੜੇ ਇੱਥੇ ਰੱਖਣਾ ਆਪਾਂ। ਉਹ ਫਿਰ ਚਲੋ ਕੋਈ ਨਾ, ਇਹ ਗੱਲ ਤੇ ਤੁਸੀਂ ਯਾਦ ਰਿਹੋ। ਤੁਸੀਂ ਫਿਰ ਨਾ ਇਹ ਘੋੜੇ ਤੇ ਹੁਣ ਰੋਟੀ ਤੁਹਾਡੀ ਵੀ ਆਇਆ ਕਰਨੀ, ਜਿਹੜੇ ਡੱਬੇ ਜੇ ਤੁਸੀਂ ਖੋਲ੍ਹ ਖੋਲ੍ਹ ਰੱਖੇ ਨਾ, ਇਹ ਤੁਹਾਡੀ ਰੋਟੀ ਵੀ ਹੁਣ ਘੋੜੇ ਤੇ ਆਇਆ ਕਰਨੀ।